ਧੰਨਵਾਦ ਭਾਜੀ, ਸਤਿ ਸ਼੍ਰੀ ਅਕਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਵਧੀਆ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਆਪਣੀ ਇਹ ਸੜਕ ਭਵਾਨੀਪੁਰ ਵਾਲੀ ਕਿੰਨੇ ਚਿਰ ਦੀ ਰੁਕੀ ਸੀ ਤੇ ਇਹ ਵੀ ਬਹੁਤ ਜਲਦੀ ਇਹਨਾਂ ਨੇ ਤਿਆਰ ਕਰਵਾਤੀ। ਬਾਕੀ ਹੋਰ ਸੜਕਾਂ ਵੀ ਆ, ਜਿੱਦਾਂ ਲੋਧੀਪੁਰ ਵਾਲੀ ਹੈਗੀ, ਉਹ ਵੀ ਜਲਦੀ ਤੋਂ ਜਲਦੀ ਤਿਆਰ ਹੋ ਜੂ। ਘੁੱਗ ਬੇਟ ਵਾਲੀ ਸੜਕ ਆ ਜਾਂਦੀ, ਉਹ ਵੀ ਜਲਦੀ ਤਿਆਰ ਹੋ ਜਾਣੀ ਹੈ। ਇਸ ਕਰਕੇ ਆਪਣਾ ਆਪ
ਉਸ ਤੋਂ ਬਾਅਦ ਇਮੀਡੀਏਟਲੀ ਐਕਸ਼ਨ ਲਿਆ ਜਾਂਦਾ ਔਰ ਕੰਮ ਕਰਾਏ ਜਾਂਦੇ ਆ। ਦੂਜੀ ਗੱਲ, ਜੇ ਆਮ ਆਦਮੀ ਪਾਰਟੀ ਦੀ ਗੱਲ ਕਰਾਂ ਤਾਂ ਆਮ ਆਦਮੀ ਪਾਰਟੀ ਨੇ ਬਹੁਤ ਕੰਮ ਕੀਤੇ ਆ। ਸਭ ਤੋਂ ਵੱਡਾ ਕੰਮ ਤਿੰਨ ਸੌ ਯੂਨਿਟ ਬਿਜਲੀ ਹੋਈ। ਮੈਨੂੰ ਲੱਗਦਾ ਕਿਸੇ ਵੀ ਸਰਕਾਰ ਨੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਰਨੈਲ ਸਿੰਘ ਘੁੰਮਣ।
ਘੁੰਮਣ ਸਾਹਿਬ, ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀਗੀ, ਇਹ ਕਿਸ ਸੰਬੰਧ ਚ ਰੱਖੀ ਗਈ ਸੀ?
ਦੇਖੋ, ਜਿਹੜੀ ਅੱਜ ਮੀਟਿੰਗ ਰੱਖੀ ਗਈ ਆ, ਇਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣਾਂ ਹੋ ਰਹੀਆਂ ਵਾ, ਉਹਦੇ ਸੰਬੰਧ ਦੇ ਵਿੱਚ ਰੱਖੀ ਗਈ ਸੀ। ਜਿਹੜੇ ਕਿ ਇੱਥੇ ਆਪਣੇ ਹਲਕਾ ਇੰਚਾਰਜ ਸਰਦਾਰ ਕਰਮਵੀਰ ਸਿੰਘ ਚੰਦੀ ਉਹ ਪਹੁੰਚੇ, ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਸਰਦਾਰ ਸਰਦੂਲ ਸਿੰਘ ਸਰਪੰਚ ਧਾਲੀਵਾਲ ਉਹ ਵੀ ਪਹੁੰਚੇ, ਬਾਕੀ ਹੋਰ ਵੀ ਆਪਣੇ ਇਲਾਕੇ ਦੇ ਸੱਜਣ ਸਾਰੇ ਇੱਥੇ ਪਹੁੰਚੇ, ਸਰਪੰਚ ਪੰਚ ਪਹੁੰਚੇ। ਇਹਨਾਂ ਸਾਰਿਆਂ ਨੇ ਕਹਿਣ ਦਾ ਮਤਲਬ ਸਾਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ ਵੀ ਤੁਹਾਨੂੰ ਬਹੁਤ ਵੱਡੀ ਲੀਡ ਦੇ ਨਾਲ ਇਹ ਜਿਤਾਵਾਂਗੇ ਔਰ ਸਾਨੂੰ ਬਹੁਤ ਮਾਣ ਵੀ ਹੈ ਇਹਨਾਂ ਦੇ। ਅਸੀਂ ਲੋਕਾਂ ਦੇ ਕੰਮ ਵੀ ਬਹੁਤ ਕੀਤੇ ਆ ਔਰ ਸਰਕਾਰ ਨੇ ਵੀ ਬਹੁਤ ਕੰਮ ਕੀਤੇ ਆ, ਪਰ ਅਸੀਂ ਆਪਣਾ ਪਰਸਨਲ ਵੀ ਲੋਕਾਂ ਦੇ ਬਹੁਤ ਕੰਮ ਕੀਤੇ, ਜਿਹੜਾ ਕਰਕੇ ਲੋਕ ਸਾਡੇ ਨਾਲ ਜੁੜੇ ਹੋਏ ਆ। ਇਸ ਕਰਕੇ ਸਾਨੂੰ ਬਹੁਤ ਮਾਣ ਹੈ ਵੀ ਇਹ ਬਹੁਤ ਵੱਡੀ ਲੀਡ ਦੇ ਨਾਲ ਇੱਥੋਂ ਜਿੱਤਾਂਗੇ ਤੇ ਕੋਈ ਸਾਨੂੰ ਮੁਸ਼ਕਲ ਨਹੀਂ ਆਊਗੀ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਵੋਟਰਾਂ ਨੂੰ?
ਦੇਖੋ, ਮੈਸੇਜ ਇਹ ਦੇਣਾ ਚਾਹੁੰਦੇ ਹਾਂ, ਦੇਖੋ ਜਿਹੜੀ ਸਰਕਾਰ ਆ ਉਹਨੇ ਬਹੁਤ ਵਧੀਆ ਕੰਮ ਕੀਤੇ ਆ। ਤੁਸੀਂ ਬਿਜਲੀ ਦੇ ਬਿੱਲ ਲਾ ਲਓ, ਸੜਕਾਂ ਲਾ ਲਓ, ਹੋਰ ਪਾਣੀ ਦਾ ਬ- ਕਹਿਣ ਦਾ ਮਤਲਬ ਬਹੁਤ ਵੀ ਕੰਮ ਇਹ ਤੇ ਗਿਣਾਏ ਨਹੀਂ ਜਾਂਦੇ, ਕਹਿੰਦੇ ਵੀ ਜਿੰਨੇ ਕੁ ਕੰਮ ਸਰਕਾਰ ਨੇ ਕਰ ਦਿੱਤੇ ਆ। ਸਰਦਾਰ ਭਗਵੰਤ ਸਿੰਘ ਮਾਨ ਬਹੁਤ ਵਧੀਆ ਲੋਕਾਂ ਦੇ ਨਾਲ ਜ਼ਮੀਨ ਤੇ ਜੁੜੇ ਹੋਏ ਆ, ਜਿਨ੍ਹਾਂ ਨੂੰ ਹਰ ਇੱਕ ਚੀਜ਼ ਦਾ ਪਤਾ ਵਾ। ਬਿਜਲੀ ਦੇਖੋ ਜਿਹੜੀ ਚੌਵੀ ਘੰਟੇ ਬੱਤੀ ਆ, ਫਿਰ ਮੋਟਰਾਂ ਦੀ ਬੱਤੀ ਦਿਨੇ ਆਉਂਦੀ ਅੱਠ ਘੰਟੇ। ਕਿਸੇ ਨੂੰ ਇਹ ਨਹੀਂ ਵੀ ਰਾਤ ਨੂੰ ਜਾ ਕੇ ਮੋਟਰ ਚਲਾਉਣੀ ਪਏ ਜਾਂ ਆਲੂਆਂ ਨੂੰ ਕਣਕ ਨੂੰ ਪਾਣੀ ਰਾਤ ਜਾਗਣਾ ਬਿਨਾਂ। ਉਹ ਇਹ ਪੁਰਾਣੇ ਸਮੇਂ 'ਚ ਹੁੰਦਾ ਸੀ। ਜਿਹੜਾ ਅੱਜ ਸਮਾਂ ਵਾ, ਇਹਦੇ ਵਿੱਚ ਤਿੰਨ ਸਾਲ ਤੋਂ ਸਰਕਾਰ, ਸਾਢੇ ਤਿੰਨ ਸਾਲ ਹੋ ਗਿਆ, ਕਿਸੇ ਨੂੰ ਰਾਤ ਨੂੰ ਜਾ ਕੇ ਮੋਟਰ ਨਹੀਂ ਚਲਾਉਣੀ ਪਈ। ਇਸ ਕਰਕੇ ਦਿਨੇ ਕਹਿਣ ਦਾ ਮਤਲਬ ਲੋਕਾਂ ਦਾ ਕੰਮ ਸਾਰਾ ਹੋ ਜਾਂਦਾ ਤੇ ਲੋਕ ਵੀ ਖੁਸ਼ ਆ। ਇਸ ਕਰਕੇ ਲੋਕੀ ਸਾਨੂੰ ਮਾਣ ਆ, ਕਹਿੰਦੇ ਵੀ ਲੋਕੀ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਜਿਤਾਉਣਗੇ ਔਰ ਸਾਡਾ ਕਹਿਣ ਦਾ ਮਤਲਬ ਬਲਾਕ ਸੰਮਤੀ ਦਾ ਚੇਅਰਮੈਨ ਵੀ ਬਣੂਗਾ ਔਰ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਸਾਡਾ ਬਣੂਗਾ ਆਮ ਆਦਮੀ ਪਾਰਟੀ ਦਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਮਨਦੀਪ ਕੌਰ ਹੈ।
ਅੱਛਾ ਜੀ, ਇਹ ਬਲਾਕ ਸੰਮਤੀ ਇਲੈਕਸ਼ਨ ਲੜ ਰਹੇ ਹੋ?
ਹਾਂਜੀ।
ਠੀਕ ਹੈ, ਕਿੰਨਾ ਕੁ ਲੋਕਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ ਤੁਹਾਨੂੰ?
ਬਹੁਤ ਸਾਰੇ ਲੋਕਾਂ ਦਾ ਸਹਿਯੋਗ ਮਿਲਿਆ ਸਾਨੂੰ।
ਠੀਕ ਹੈ।
ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਤੇ ਅਸੀਂ ਉਹਨਾਂ ਦੀਆਂ ਸਾਰੀਆਂ ਉਮੀਦਾਂ ਤੇ ਖਰੇ ਉਤਰਾਂਗੇ, ਸਾਰੀਆਂ ਉਹਨਾਂ ਦੀਆਂ ਉਮੀਦਾਂ ਪੂਰੀਆਂ ਕਰਾਂਗੇ। ਹਾਂਜੀ।
ਵਿਕਾਸ ਦੇ ਜਿਹੜੇ ਕੰਮ ਨੇ, ਉਹ ਕਰਾਓਗੇ ਤੇਜ਼ੀ ਦੇ ਨਾਲ?
ਹਾਂਜੀ, ਸਾਰੇ ਵਿਕਾਸ ਕੰਮ ਕਰਾਵਾਂਗੇ ਉਹਨਾਂ ਦੇ। ਹਾਂਜੀ।